ਦੋਸਤੋ, ਇਸ ਸਮੇਂ ਤੁਹਾਨੂੰ ਇਹ ਜੋ ਸੜਕ ਦਿਖਾ ਰਹੇ ਹਾਂ, ਇਹ ਸੜਕ ਹੈ ਅਕਾਲ ਅਕੈਡਮੀ ਬਿਲਗਾ ਵਾਲੀ। ਇਸ ਸੜਕ ਤੇ ਅਗਰ ਤੁਸੀਂ ਇੱਥੋਂ ਕਦੇ ਲੰਘੇ ਹੋਵੋਗੇ ਤਾਂ ਤੁਹਾਨੂੰ ਯਾਦ ਆਵੇਗਾ ਕਿ ਇਸ ਸੜਕ ਦੇ ਉੱਤੇ ਬੜੇ ਵੱਡੇ ਵੱਡੇ ਟੋਏ ਹੈ, ਜਿੱਥੋਂ ਰੋਜ਼ਾਨਾ ਵੱਡੀ ਗਿਣਤੀ ਵਿੱਚ ਬੱਚੇ ਤੇ ਬੱਚਿਆਂ ਦੇ ਮਾਪੇ ਬੱਚਿਆਂ ਨੂੰ ਸਕੂਲ ਛੱਡਣ ਲਈ ਜਾਂਦੇ ਆ। ਤੇ ਇਸ ਸੜਕ ਦੇ ਉੱਤੇ ਇਹ ਪਾਣੀ ਬਾਰਿਸ਼ ਦਾ ਰੁਕਣ ਕਰਕੇ ਇਹ ਸੜਕ ਟੁੱਟ ਗਈ ਹੈ। ਸੜਕ ਨੀਵੀਂ ਹੈ ਤੇ ਸਾਈਡਾਂ ਸੜਕ ਦੀਆਂ ਉੱਚੀਆਂ ਹੈ। ਤੇ ਇਸ ਸੜਕ ਨੂੰ ਲੰਘਣ ਯੋਗ ਬਣਾਉਣ ਲਈ ਇਤਿਹਾਸਕ ਗੁਰੂ ਘਰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਅਸਥਾਨ ਬਿਲਗਾ ਵਿਖੇ ਹੈੱਡ ਗ੍ਰੰਥੀ ਨੇ ਗਿਆਨੀ ਜਗਵੀਰ ਸਿੰਘ, ਫੌਜ ਵਿੱਚੋਂ ਰਿਟਾਇਰ ਹੋ ਕੇ ਆਏ ਨੇ ਤੇ ਇਸ ਵੇਲੇ ਉਹਨਾਂ ਨੇ ਅੱਜ ਇਸ ਸੜਕ ਦੇ ਦੋਨਾਂ ਪਾਸੇ ਜਿੱਥੋਂ ਜਿੱਥੋਂ ਵੀ ਇਹ ਸੜਕ ਟੁੱਟੀ ਹੈ, ਕੋਲ ਖੜ੍ਹ ਕੇ ਆਪ ਭੱਠੇ ਦੀ ਕੇਰੀ ਪਵਾ ਕੇ ਇਸ ਸੜਕ ਦੇ ਚਾਲੇ ਜਿਹੜੇ ਆ ਉਹ ਠੀਕ ਕਰ ਰਿਹਾ। ਬਿਲਗੇ ਦੇ ਭੱਠੇ ਤੇ ਉਪਲਾ ਰੋਡ ਤੋਂ ਤੁਸੀਂ ਦੇਖ ਰਹੇ ਹੋ, ਕੇਰੀ ਦੀਆਂ ਟਰਾਲੀਆਂ ਇੱਥੋਂ ਇਹਨਾਂ ਨੇ ਭਰਵਾ ਕੇ ਇਸ ਸੜਕ ਤੇ ਜਿੱਥੇ ਜਿੱਥੇ ਲੋੜ ਸੀ ਪਵਾਈਆਂ ਹੈ। ਤੇ ਇਸ ਕੰਮ ਨੂੰ ਕਰਨ ਲਈ, ਜਦੋਂ ਕਿ ਲੋੜ ਤਾਂ ਅਕਾਲ ਅਕੈਡਮੀ ਬਿਲਗਾ ਦੀ ਹੈ, ਜੇ ਸਕੂਲ ਦੇ ਵਿੱਚ ਬੱਚੇ ਪੜ੍ਹਨ ਆਉਂਦੇ ਨੇ, ਜੇ ਸਕੂਲ ਦੀਆਂ ਬੱਸਾਂ ਇਸ ਸੜਕ ਤੋਂ ਦਿਨ ਵਿੱਚ ਦੋ ਵਾਰ ਲੰਘਦੀਆਂ, ਪਰ ਇਹ ਸੇਵਾ ਹਿੱਸੇ ਆਈ ਹੈ ਹੈੱਡ ਗ੍ਰੰਥੀ ਜਗਵੀਰ ਸਿੰਘ ਦੇ ਤੇ ਉਹਨਾਂ ਦੇ ਸਾਥੀਆਂ ਦੇ, ਜਿਨ੍ਹਾਂ ਨੇ ਇਸ ਸੇਵਾ ਨੂੰ ਨਿਭਾਉਣ ਲਈ ਅੱਜ ਇਹ ਉਪਰਾਲਾ ਕੀਤਾ ਹੈ। ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਆਸ ਕਰਦੇ ਹਾਂ ਕਿ ਬਿਲਗੇ ਦੇ ਹੋਰ ਵੀ ਅਜਿਹੇ ਕੰਮਾਂ ਦੇ ਉੱਤੇ ਨੌਜਵਾਨਾਂ ਨੂੰ ਨਾਲ ਲੈ ਕੇ ਨੇਪਰੇ ਚਾੜ੍ਹਿਆ ਜਾਵੇਗਾ। ਇਸ ਮੌਕੇ ਤੇ ਹੋਰ ਕੀ ਕਿਹਾ, ਆਓ ਸਿੰਘ ਸਾਹਿਬ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਇਹ ਰੋਡ ਬਹੁਤ ਜ਼ਿਆਦਾ ਖਰਾਬ ਸੀ। ਤੁਹਾਡੀ ਮਿਹਰਬਾਨੀ ਨਾਲ, ਸੰਯੋਗ ਨਾਲ ਤਾਂ ਇਹ ਰੋਡ ਬਾਬਾ ਜੀ ਬਣ ਗਿਆ ਆ। ਚਲੋ।
ਇਹ ਜਿਹੜਾ ਅਕਾਲ ਅਕੈਡਮੀ ਨੂੰ ਰਸਤਾ ਜਾ ਰਿਹਾ, ਇਹ ਰੋਡ ਦਾ ਬਹੁਤ ਮਾੜਾ ਹਾਲ ਸੀ, ਜਿਸ ਵਜ੍ਹਾ ਦੇ ਨਾਲ ਅੱਜ ਨੌਜਵਾਨਾਂ ਨੇ ਔਰ ਕਪੂਰ ਸਿੰਘ ਸੋਢੀ, ਤੁਹਾਡਾ ਕੀ ਨਾਮ ਹੈ? ਜਿਹੜਾ ਜਗਰਾਜ ਸਿੰਘ, ਭੁਪਿੰਦਰ ਸਿੰਘ, ਹੋਰ ਕਈ ਸਹਿਯੋਗੀ ਸੰਗਤਾਂ ਨੇ ਇਹ ਸਹਿਯੋਗ ਦਿੱਤਾ ਔਰ ਨਾਲ ਹੀ ਜਿਹੜੀ ਮਿਊਨਿਸਪਲ ਕਮੇਟੀ ਹੈ, ਈਓ ਸਾਹਿਬ ਬਲਜੀਤ ਸਿੰਘ ਔਰ ਸੁਪਰਵਾਈਜ਼ਰ, ਤੁਹਾਡਾ ਕੀ ਨਾਮ ਹੈ, ਔਰ ਨਾਲ ਜਿਹੜੇ ਨੁਮਾਇੰਦੇ ਬਾਕੀ ਟਰਾਲੀਆਂ ਵਾਲੇ ਡਰਾਈਵਰ, ਜੇਸੀਬੀ ਵਾਲੇ ਡਰਾਈਵਰ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਜਿਹੜਾ ਕਿ ਰਸਤੇ ਦੇ ਉੱਪਰ ਕੇਰੀ ਪਾਈ ਗਈ ਔਰ ਜਿਹੜੇ ਵੀਰਾਂ ਨੇ ਭੱਠੇ ਤੋਂ ਕੇਰੀ ਚੁਕਾਈ ਹੈ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ, ਉਹਨਾਂ ਨੇ ਵੀ ਸਾਡੇ ਨਾਲ ਬੜਾ ਵੱਡਾ ਸਹਿਯੋਗ ਦਿੱਤਾ ਇੱਧਰ ਨੂੰ ਹੋ ਜਾਓ, ਕਿਉਂਕਿ ਗੱਡੀਆਂ ਨੂੰ ਲੰਘਣ ਦੇ ਵਿੱਚ ਔਰ ਜਿਹੜੇ ਬੱਚੇ ਆ ਸਾਡੇ, ਉਹਨਾਂ ਨੇ ਜਾਣਾ ਹੁੰਦਾ, ਉਹਨਾਂ ਨੂੰ ਦਿੱਕਤ ਬੜੀ ਆਉਂਦੀ ਸੀ, ਕਿਸੇ ਦੇ ਸੱਟ ਚੋਟ ਲੱਗ ਸਕਦੀ ਸੀ। ਇਸ ਕਾਰਨ ਉਪਰਾਲਾ ਜਿਹੜਾ ਅੱਜ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਤੇ ਪਾਸ ਡਿਊਟੀ ਕਰ ਰਿਹਾ ਹੈੱਡ ਗ੍ਰੰਥੀ ਦੀ, ਔਰ ਗੁਰੂ ਮਹਾਰਾਜ ਜੀ ਇਹ ਸੁਮੱਤ ਬਖਸ਼ਦੇ ਨੇ ਔਰ ਨੌਜਵਾਨ ਵੀ ਇਸੇ ਤਰ੍ਹਾਂ ਜਿਹੜਾ ਨਾਲ ਬਹੁਤ ਨਗਰ ਦੇ ਸਹਿਯੋਗ ਦਿੰਦੇ ਨੇ। ਬਾਕੀ ਵੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਾਂ ਇਸੇ ਤਰ੍ਹਾਂ ਜਿੱਥੇ ਵੀ ਕੋਈ ਖੱਡਾ ਦਿਸਦਾ ਕਿਸੇ ਵੀ ਰਸਤੇ ਦੇ ਵਿੱਚ, ਉਹ ਅਫਸਰ ਦੇ ਵੀ ਸਨਮੁਖ ਲਿਆਓ, ਕਮੇਟੀ ਦੇ ਵੀ, ਔਰ ਨਾਲ ਹੀ ਆਪ ਸਹਿਯੋਗ ਦਿਓ। ਤੇ ਇਕੱਲੀ ਮਿਊਨਿਸਪਲ ਕਮੇਟੀ ਵੀ ਜਿਹੜੀ ਹੈ ਸਾਰਾ ਕੰਮ ਨਹੀਂ ਕਰ ਸਕਦੀ, ਆਪਾਂ ਨੂੰ ਨਾਲ ਹੋ ਕੇ ਕਰਨਾ ਪੈਣਾ ਹੈ। ਇਸ ਕਰਕੇ ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਹੈ ਔਰ ਇਹ ਰਸਤਾ ਹੁਣ ਥੋੜ੍ਹਾ ਜਿਹੜਾ ਹੈ ਲੰਘਣ ਲਈ ਵਧੀਆ ਬਣ ਗਿਆ। ਬਾਕੀ ਆਪਾਂ ਕਿਸੇ ਦਿਨ ਹੁਣ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਮਾੜਾ ਮੋਟਾ ਇਹਨੂੰ ਸਿੱਧਾ ਕਰ ਦੇਣਾ ਹੈ, ਤਾਂ ਜੋ ਖੱਡੇ ਜਿਹੜੇ ਪੂਰੇ ਤਰ੍ਹਾਂ ਸੈਟਿੰਗ ਹੋ ਜਾਵੇ, ਕਿਸੇ ਦਾ ਵੀ ਕੋਈ ਜਿਹੜਾ ਮੋਟਰਸਾਈਕਲ ਗੱਡੀ ਉਹ ਫਿਸਲੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।